नमस्कार, Sach Kahoon Hindi news bulletin में आपका स्वागत है। आइए नजर डालते हैं देश और दुनिया की दस बड़ी खबर।
ਪ੍ਰਧਾਨ ਮੰਤਰੀ ਮੋਦੀ ਨੇ ਸੰਸਦ ਸੁਰੱਖਿਆ ਚੂਕ ਮਾਮਲੇ ਤੇ ਵਿਪਕਸ਼ ਨੂੰ ਘੇਰਿਆ। ਭਾਜਪਾ ਸੰਸਦੀ ਦਲ ਦੀ ਬੈਠਕ ਵਿੱਚ ਉਹਨਾਂ ਨੇ ਕਿਹਾ ਕਿ ਵਿਰੋਧੀਆਂ ਨੇ ਆਪਣੇ ਸਥਾਨ ਤੇ ਯਾਨੀ ਵਿਪਕਸ਼ ਵਿੱਚ ਹੀ ਰਹਿਣ ਦਾ ਮਨ ਬਣਾ ਲਿਆ। ਉਹਨਾਂ ਨੇ ਕਿਹਾ ਕਿ ਜਿਨ੍ਹਾਂ ਨੇ ਸੰਸਦ ਦੀ ਸੁਰੱਖਿਆ ਵਿੱਚ ਸੇਂਧ ਮਾਰੀ, ਕੁਝ ਦਲ ਇੱਕ ਤਰਫ ਉਹਨਾਂ ਦੇ ਸਮਰਥਨ ਵਿੱਚ ਉਠਾ ਰਹੇ ਨੇ ਆਵਾਜ਼। ਸੰਸਦ ਵਿੱਚ ਹੋਈ ਸੁਰੱਖਿਆ ਕੋਤਾਹੀ ਦੇ ਮਾਮਲੇ ਵਿੱਚ ਸੰਸਦ ਵਿੱਚ ਹੋਇਆ ਜ਼ਬਰਦਸਤ ਹੰਗਾਮਾ। ਉਣਤਾਲੀ ਲੋਕ ਸਭਾ ਸੰਸਦ ਕੀਤੇ ਗਏ ਮੁਅੱਤਲ। ਕੱਲ ਤੇਤੀ ਲੋਕ ਸਭਾ ਅਤੇ ਪੰਤਾਲੀ ਰਾਜ ਸਭਾ ਸੰਸਦਾਂ ਨੂੰ ਕੀਤਾ ਗਿਆ ਸੀ ਸਸਪੈਂਡ। ਹੁਣ ਤੱਕ ਇੱਕ ਸੌ ਇਕਤਾਲੀ ਵਿਰੋਧੀ ਸੰਸਦਾਂ ਨੂੰ ਕੀਤਾ ਗਿਆ ਨਿਲੰਬਿਤ। ਇਸ ਮੌਕੇ ਤੇ ਵਿਰੋਧੀ ਸੰਸਦਾਂ ਨੇ ਸਦਨ ਤੋਂ ਲੈ ਕੇ ਸਦਨ ਦੇ ਗੇਟ ਤੱਕ ਨਾਅਰੇਬਾਜ਼ੀ ਕਰ ਕੀਤਾ ਭਾਰਤ ਸਰਕਾਰ ਦਾ ਵਿਰੋਧ। ਇੰਡੀਆ ਗੱਠਜੋੜ ਦੀ ਅੱਜ ਪੰਜਵੀਂ ਬੈਠਕ। ਇਸ ਬੈਠਕ ਵਿੱਚ ਕਾਂਗਰਸ ਆਗੂ ਸੋਨੀਆ ਗਾਂਧੀ, ਰਾਹੁਲ ਗਾਂਧੀ ਅਤੇ ਪਾਰਟੀ ਅਧਿਅਕਸ਼ ਮੱਲਿਕਾਰਜੁਨ ਖੜਗੇ ਹੋਣਗੇ ਸ਼ਾਮਿਲ। ਬੈਠਕ ਵਿੱਚ ਸਪਾ ਨੇਤਾ ਅਖਿਲੇਸ਼ ਯਾਦਵ, ਦਿੱਲੀ ਦੇ ਸੀਐਮ ਕੇਜਰੀਵਾਲ, ਬਿਹਾਰ ਦੇ ਮੁੱਖ ਮੰਤਰੀ ਨਿਤਿਸ਼, ਫਾਰੂਕ ਅਬਦੁੱਲਾ, ਉਮਰ ਅਬਦੁੱਲਾ, ਮਹਿਬੂਬਾ ਮੁਫਤੀ ਵੀ ਰਹਿਣਗੇ ਮੌਜੂਦ। ਗਿਆਨਵਾਪੀ ਮਾਮਲੇ ਵਿੱਚ ਇਲਾਹਾਬਾਦ ਹਾਈ ਕੋਰਟ ਨੇ ਮੁਸਲਿਮ ਪੱਖ ਦੀਆਂ ਪੰਜ ਯਾਚਿਕਾਵਾਂ ਕੀਤੀਆਂ ਖਾਰਜ। ਇਹਨਾਂ ਵਿੱਚ ਗਿਆਨਵਾਪੀ ਪਰਿਸਰ ਦੇ ਅੰਦਰ ਮੰਦਰ ਮੁਰੰਮਤ ਨੂੰ ਦਿੱਤੀ ਗਈ ਸੀ ਚੁਣੌਤੀ। ਹਾਈ ਕੋਰਟ ਨੇ ਵਾਰਾਣਸੀ ਕੋਰਟ ਨੂੰ ਨਿਰਦੇਸ਼ ਵਿੱਚ ਕਿਹਾ ਕਿ ਇਸ ਮਾਮਲੇ ਵਿੱਚ ਉੱਨੀ ਸੌ ਇਕਾਨਵੇਂ ਵਿੱਚ ਦਾਇਰ ਸਿਵਲ ਮਾਮਲੇ ਵਿੱਚ ਇੱਕ ਦੀ ਸੁਣਵਾਈ ਛੇ ਮਹੀਨਿਆਂ ਵਿੱਚ ਕੀਤੀ ਜਾਵੇ ਪੂਰੀ। ਹਰਿਆਣਾ ਵਿਧਾਨ ਸਭਾ ਦੇ ਸਰਦ ਇਜਲਾਸ ਦੇ ਵਿੱਚ ਮੁੱਖ ਮੰਤਰੀ ਮਨੋਹਰ ਲਾਲ ਖੱਟਰ ਤੇ ਸਾਬਕਾ ਮੁੱਖ ਮੰਤਰੀ ਭੁਪਿੰਦਰ ਹੁੱਡਾ ਦੇ ਵਿੱਚ ਹੋਇਆ ਸ਼ਾਇਰਾਨੀ ਮੁਕਾਬਲਾ। ਇਸ ਦੀ ਸ਼ੁਰੂਆਤ ਮੁੱਖ ਮੰਤਰੀ ਮਨੋਹਰ ਲਾਲ ਨੇ ਕੀਤੀ। ਸਦਨ ਦੀ ਕਾਰਵਾਈ ਦਰਮਿਆਨ ਮੁੱਖ ਮੰਤਰੀ ਨੇ ਕਾਂਗਰਸ ਤੇ ਸਾਧੇ ਨਿਸ਼ਾਨੇ, ਕਿਹਾ ਕਿ ਕਾਂਗਰਸ ਦੀ ਹਾਲਤ ਇਸ ਸਮੇਂ ਐਸੀ ਹੋਈ ਪਈ ਹੈ, ਅੰਦਰ ਗਈ ਤਾਂ ਪੂੜੀ ਖਤਮ, ਬਾਹਰ ਆਏ ਤਾਂ ਚੱਪਲ ਗਾਇਬ। ਪੰਜਾਬ ਦੇ ਜ਼ਿਲ੍ਹਾ ਕਪੂਰਥਲਾ ਦੇ ਪਿੰਡ ਸਿੰਧਵਾ ਦੋਣਾ ਵਿੱਚ ਮੰਦਰ ਦੀ ਮੁੱਖ ਸੇਵਾਦਾਰ ਮਹਿਲਾ ਦੇ ਪਿੰਡ ਦੇ ਹੀ ਇੱਕ ਨੌਜਵਾਨ ਨੇ ਤੇਜ਼ਧਾਰ ਹਥਿਆਰ ਦੇ ਨਾਲ ਕੀਤਾ ਕਤਲ। ਪਿੰਡ ਵਾਸੀਆਂ ਦਾ ਆਰੋਪ, ਸ਼ਰਾਬ ਪੀ ਕੇ ਮੰਦਰ ਵਿੱਚ ਆਉਂਦਾ ਸੀ ਨੌਜਵਾਨ, ਮਹਿਲਾ ਉਸ ਨੂੰ ਰੋਕਦੀ ਸੀ, ਇਸ ਦੇ ਚਲਦੇ ਨੌਜਵਾਨ ਨੇ ਉਸ ਨੂੰ ਉਤਾਰ ਦਿੱਤਾ ਮੌਤ ਦੇ ਘਾਟ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਪੰਜਾਬ ਭਵਨ ਵਿੱਚ ਕਿਸਾਨਾਂ ਦੇ ਨਾਲ ਲਈ ਬੈਠਕ। ਇਹ ਬੈਠਕ ਕਿਸਾਨ ਸੰਯੁਕਤ ਮੋਰਚਾ ਦੇ ਕਿਸਾਨਾਂ ਨਾਲ ਕੀਤੀ ਗਈ, ਜਿਨ੍ਹਾਂ ਵਿੱਚ ਕਿਸਾਨ ਸੰਯੁਕਤ ਮੋਰਚਾ ਦੇ ਆਗੂਆਂ ਨੇ ਮੁੱਖ ਮੰਤਰੀ ਮਾਨ ਨੂੰ ਆਪਣੀ ਮੰਗਾਂ ਨੂੰ ਲੈ ਕੇ ਗਿਆਪਨ ਸੌਂਪਿਆ। ਇਸ ਤੋਂ ਇਲਾਵਾ ਮੁੱਖ ਮੰਤਰੀ ਦੇ ਨਾਲ ਫਸਲਾਂ ਦੀ ਐਮਐਸਪੀ ਨੂੰ ਲੈ ਕੇ ਵੀ ਹੋਈ ਗੱਲਬਾਤ। ਡਰੱਗ ਮਾਮਲੇ ਵਿੱਚ ਮਜੀਠੀਆ ਨੂੰ ਐਸਆਈਟੀ ਨੇ ਫਿਰ ਬੁਲਾਇਆ, ਸਤਾਈ ਦਸੰਬਰ ਨੂੰ ਮੁੜ ਤੋਂ ਹੋਏਗੀ ਪੇਸ਼ੀ। ਇੱਕ ਦਿਨ ਪਹਿਲਾਂ ਅਕਾਊਂਟਸ ਦੇ ਵਿੱਚ ਟ੍ਰਾਂਜੈਕਸ਼ਨ ਬਾਰੇ ਕੀਤੀ ਗਈ ਸੀ ਵਿਕਰਮ ਮਜੀਠੀਆ ਨਾਲ ਪੁੱਛਗਿੱਛ। ਦੱਸਿਆ ਜਾ ਰਿਹਾ ਕਿ ਮਜੀਠੀਆ ਦੀ ਐਸਆਈਟੀ ਦੇ ਸਮਕਸ਼ ਇਹ ਆਖਰੀ ਮੁਲਾਕਾਤ ਹੋ ਸਕਦੀ ਹੈ। ਇਸ ਦੇ ਬਾਅਦ ਐਸਆਈਟੀ ਮੁਖੀ ਏਡੀਜੀਪੀ ਐਮਐਸ ਛੀਨਾ ਰਿਟਾਇਰ ਹੋ ਜਾਣਗੇ। ਪੰਜਾਬ ਦੇ ਚਾਰ ਜ਼ਿਲ੍ਹਿਆਂ ਵਿੱਚ ਅੱਜ ਤੋਂ ਸੰਘਣੀ ਧੁੰਦ ਦਾ ਅਲਰਟ ਹੋਇਆ ਜਾਰੀ। ਮੌਸਮ ਵਿਭਾਗ ਦੇ ਮੁਤਾਬਕ ਪਹਾੜਾਂ ਦੇ ਬਰਫ਼ਬਾਰੀ ਦੇ ਚਲਦੇ ਸੂਬੇ ਭਰ ਵਿੱਚ ਸ਼ੀਤ ਲਹਿਰ ਹੈ ਜਾਰੀ। ਆਉਣ ਵਾਲੇ ਦਿਨਾਂ ਦੇ ਵਿੱਚ ਸ਼ਹਿਰ ਵਿੱਚ ਤਾਪਮਾਨ ਹੋਰ ਡਿੱਗੇਗਾ ਥੱਲੇ। ਇਸ ਦੇ ਨਾਲ ਹੀ ਚਾਰ ਡਿਗਰੀ ਸੈਲਸੀਅਸ ਤਾਪਮਾਨ ਦੇ ਨਾਲ ਜ਼ਿਲ੍ਹਾ ਫਰੀਦਕੋਟ ਰਿਹਾ ਸੂਬੇ ਦਾ ਸਭ ਤੋਂ ਠੰਡਾ ਜ਼ਿਲ੍ਹਾ।
ਪੰਜਾਬ ਪੁਲਿਸ ਨੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਵਿੱਚ ਅੱਜ ਤੜਕਸਾਰ ਮਾਰੀ ਵੱਡੀ ਰੇਡ। ਇਹ ਰੇਡ ਜ਼ਿਲ੍ਹਾ ਜੇਲ੍ਹ ਵਿੱਚ ਮਾਰੀ ਗਈ ਹੈ, ਜਿੱਥੇ ਸੈਂਕੜਾ ਪੁਲਿਸ ਕਰਮਚਾਰੀਆਂ ਨੇ ਜੇਲ੍ਹ ਦੇ ਵੱਖ-ਵੱਖ ਸਥਾਨਾਂ ਨੂੰ ਬਰੀਕੀ ਦੇ ਨਾਲ ਜਾਣਿਆ। ਅਚਨਚੇਤ ਮਾਰੀ ਇਸ ਰੇਡ ਦੇ ਨਾਲ ਥਰਥਰ ਕੰਬੇ ਅਧਿਕਾਰੀ, ਪੁਲਿਸ ਛਾਵਣੀ ਵਿੱਚ ਤਬਦੀਲ ਹੋਇਆ ਇਲਾਕਾ।
हिंदी न्यूज बुलेटिन में इतना ही। देश और दुनिया की तमाम बड़ी खबरों से जुड़े रहने के लिए देखते रहिए Sach Kahoon Hindi channel.